ਓਹੋ, ਹੱਥ ਧੋ ਕੇ ਹੁਣ ਮੈਂ ਉਹ ਕਰਾਂ, ਫੋਨ ਕਰਨ ਲੱਗ ਗਿਆ, ਆ ਜਾਂਦਾ, ਰੋਟੀ ਖਾਣ ਹੀ ਨਹੀਂ ਆਇਆ, 11 ਵੱਜ ਗਏ, ਉੱਥੇ ਅੱਡੇ ਤੇ ਹੀ ਬੈਠਾ ਰਹੂ। ਹੈਂ? ਵੀ ਰੋਟੀ ਤਾਂ ਖਾ ਲਾ। ਹੈਲੋ, ਕਿੱਥੇ ਹੋ ਤੁਸੀਂ? ਖੇਤ? ਅੱਡੇ ਕੰਨੀ ਨਹੀਂ ਗਏ ਸੀਗੇ ਉਦੋਂ? ਖੇਤ 'ਚ ਮੈਂ ਕਿ ਗੇੜਾ ਮਾਰਨਾ? ਰੇਹ ਸਿੱਟੀ ਜਾਂਦੇ ਤੇ ਆਪ ਚੌਧਰੀ ਉਹ। ਲੈ, ਉਹ ਆਪ ਤਾਂ ਹੋ ਬੈਠਾ ਧੂਈ ਤੇ, ਤੇ ਤੂੰ ਰੇਹ ਕਿਉਂ ਫਿਰਦਾ ਸਿੱਟਦਾ ਇੰਨੀ ਠੰਡ 'ਚ ਫਿਰ? ਮੈਂ ਕਰਦੀ ਆਂ ਉਹਦੇ ਨਾਲ ਗੱਲ, ਮੈਂ ਭੇਜਦੀ ਆਂ, ਕੋਈ ਨਾ, ਮੈਂ ਉਹਨੂੰ ਰੋਟੀ ਫੜਾਉਣੀ ਹੈ, ਨਾ ਮੈਂ ਭੇਜਦੀ ਆਂ ਉਹਨੂੰ। ਠੀਕ ਹੈ, ਚੰਗਾ। ਤਾਂ ਸਹੀ ਨਾ ਬਾਈ, ਮੇਰੀ ਗੱਲ ਸੁਣ, ਉਹ ਤਾਂ ਫਿਰਦਾ ਰੇਹ ਸਿੱਟਦਾ ਇੰਨੀ ਠੰਡ 'ਚ, ਤੇ ਤੂੰ ਮੌਜਾਂ ਨਾਲ ਇੱਥੇ ਸੇਕੀ ਜਾਣਾ। ਤੇ ਆਹ ਮੈਂ ਖੁੰਡ ਆਹ ਏਡੀ ਲੱਕੜ ਲਾ ਰੱਖੀ ਹੈ, ਮੈਂ ਖੋਏ ਵਾਸਤੇ ਰੱਖੀ ਸੀ, ਇਹ ਤੇਰੇ ਸੇਕਣ ਨੂੰ ਨਹੀਂ।
ਸੇਕਣ ਨੂੰ ਕਿਉਂ ਨਹੀਂ? ਮੈਂ ਨਹੀਂ ਜਾਂਦਾ ਖੇਤ ਖੂਤ, ਰੇਹ ਸਿੱਟੀ ਜਾਵੇ।
ਕਿਆ?
ਮੈਂ ਨਹੀਂ ਜਾਂਦਾ।
ਮੇਰੀ ਗੱਲ ਸੁਣ, ਖੜਾ ਹੋ ਤੇ ਜਾ ਰੇਹ ਸਿੱਟ।
ਨਾ, ਮੈਂ ਨਹੀਂ ਜਾਂਦਾ।
ਨਾ ਲੈ ਜਾ ਉਹਦੀ ਰੋਟੀ, ਉਹ ਤਾਂ ਤੜਕੇ ਦਾ ਭੁੱਖਾ ਤਿਹਾਇਆ 12 ਵੱਜ ਗਏ ਖੇਤ ਫਿਰਦਾ, ਤੇ ਤੂੰ ਮੌਜਾਂ ਨਾਲ ਡੀਸੀ ਬਣਿਆ ਇੱਥੇ ਬੈਠਾ।
ਫੜਾ ਆ ਰੋਟੀ, ਮੈਂ ਨਹੀਂ ਜਾਂਦਾ ਮੈਂ ਤਾਂ।
ਮੈਂ ਤਾਂ ਖੇਤ ਹੀ ਨਹੀਂ ਜਾਂਦੀ, ਨਾ ਮੈਂ ਅੱਜ ਜਾਵਾਂ ਨਾ ਕੱਲ ਜਾਵਾਂ। ਮੇਰੀ ਗੱਲ ਸੁਣ, ਖੜਾ ਹੋ ਤੇ ਜਾ ਰੋਟੀ ਲੈ ਕੇ ਜਾ ਤੇ ਨਾ ਰੇਹ ਸਿੱਟ।
ਫੋਨ ਕਰ।
ਸਿੱਧਾ ਹੋ ਕੇ।
ਫੋਨ ਕਰ ਦੇ, ਆ ਜਾਊਗਾ ਘਰੇ, ਆ ਕੇ ਖਾ ਲੂ।
ਮੈਂ ਫੋਨ ਉਹਨੂੰ ਕਰਿਆ ਤਾਂ ਕਹਿੰਦਾ ਮੈਂ ਤਾਂ ਰੇਹ ਸਿੱਟਦਾ ਫਿਰਦਾ, ਖੜਾ ਹੋ ਤੇ ਜਾ ਰੇਹ ਸਿੱਟ ਜਾ ਕੇ।
ਮੈਂ ਇੱਥੋਂ ਨਹੀਂ ਜਾਈਦਾ।
ਜਾਈਦਾ ਕਿਉਂ ਨਹੀਂ? ਤੈਨੂੰ ਕੀ ਹੋਇਆ?
ਮੈਂ ਤਾਂ ਕੰਮ ਜਾਣਾ।
ਹੈਂ?
ਮੈਂ ਤਾਂ ਆਪਦੇ ਕੰਮ ਜਾਣਾ।
ਜਾਣਾ ਹੈ ਕੰਮ।
ਮੈਂ ਨਹੀਂ
ਕੋਈ ਨਾ, ਤੇਰੇ ਵਾਲ ਮੈਂ ਕੱਢੂ। ਵਿਹਲਾ ਬੈਠਾ, ਰੋਟੀ ਫੜਾਇਆ ਮੈਨੂੰ, ਕਿੱਥੋਂ ਸੂਲੀ ਚੜਾਇਆ ਇਹਨੇ। ਹੈਂ? ਜਮੇ ਸਿਰੋਂ ਸਿਰ ਜਾਂਦਾ ਹੈਗਾ। ਲੈ, ਪਤਾ ਨਹੀਂ ਕਿੱਥੇ ਜੇ ਫਿਰਦਾ। ਆ ਜਾਓ ਜੀ, ਆ ਰੋਟੀ ਖਾ ਲਓ।
ਕਿਵੇਂ ਆ?
ਚਾਹ ਹੈ। ਕਿੱਥੋਂ ਤਪਾਇਆ ਉਹਨੇ।
ਕੀ ਹੋ ਗਿਆ?
ਹੈਂ? ਮੈਂ ਜ਼ੋਰ ਲਾ ਲਿਆ, ਮੈਂ ਆਖਿਆ ਨਾ ਰੋਟੀ ਲੈ ਜਾ, ਨਾ ਤੂੰ ਰੇਹ ਸੁੱਟ ਆ। ਤੇ ਮੈਨੂੰ ਆਂਹਦਾ ਕਿ ਤੂੰ ਵਗ ਜਾ, ਮੈਂ ਨਹੀਂ ਜਾਂਦਾ। ਮੌਜਾਂ ਨਾਲ ਬੈਠਾ ਤੂੰ ਹੀ ਤੇ ਸੇਕੀ ਜਾਂਦਾ।
ਉਹ ਤਾਂ ਹੁਣ ਮੇਰੀ ਗੱਲ ਸੁਣ, ਨਾ ਮੇਰੇ ਆਖੇ ਲੱਗਿਆਗਾ, ਨਾ ਹੀ ਲੱਗੇ ਹੁਣ ਉਹ। ਉਹ ਤਾਂ ਮੈਨੂੰ ਕਹਿੰਦਾ ਮੈਂ ਤਾਂ ਅੱਡੀ ਪਕਾਊਂਗਾ ਉਹਦੀਆਂ।
ਤੇ ਮੇਰੀ ਗੱਲ ਸੁਣ ਫਿਰ, ਮੈਂ ਆਹ ਰੋਟੀ ਖਾ ਲਓ ਤੇ ਮੈਂ ਤਾਂ ਮੰਡੀ ਜਾਣਾ ਸੀ ਕੱਪੜੇ ਲੈਣ, ਆਪਣੇ ਤਾਂ ਵਿਆਹ ਆਇਆ ਪਿਆ ਤੇ ਵੀ ਆ ਮੈਂ ਤਾਂ, ਕਿੰਨੇ ਦਿਨ ਲੱਗ ਜਾਣਗੇ।
ਫਿਰ ਮੇਰੇ ਕੋਲੇ ਤਾਂ ਟਾਈਮ ਨਹੀਂ। ਰੇਹ ਸਾਰੇ ਸਿੱਟਣ ਵਾਲੀ ਪਈ ਆ, ਮੈਥੋਂ ਮੇਰੇ ਕੋਲੇ ਟਾਈਮ ਨਹੀਂ।
ਤੂੰ ਕਹਿ ਕੂ ਕੇ ਦੇਖ ਲੈ, ਜੇ ਆ ਜਾਊਗਾ ਤਾਂ ਸਿੱਟਣ ਤੇਰੇ ਆਖੇ ਤੋਂ, ਫੋਨ ਫੂਨ ਕਰ ਲੈ।
ਫੋਨ ਕੀ, ਮੈਂ ਚੱਲ ਆਉਣਾ ਘਰੇ ਮੰਡੀ ਮੁੰਡੀ ਤਾਂ ਨਹੀਂ ਜਾਇਆ ਜਾਣਾ, ਨਾ ਤਾਂ ਕੋਲੇ ਪੈਸਾ ਹੈ ਹੁਣ, ਨਾ ਕੋਈ ਗਏ ਆ ਕਿਸੇ ਪਾਸੇ।
ਤਾਂ। ਉਹਨੇ ਤਾਂ। ਮੇਰੀ ਗੱਲ ਸੁਣ ਫਿਰ, ਜਦ ਕੱਪੜੇ ਤਾਂ ਲਿਆਉਣੇ ਹੀ ਨੇ।
ਕਿਤੋਂ ਲਿਆਵਾਂ? ਆੜ੍ਹਤੀਆਂ ਤੋਂ ਫੜ ਲਿਆ 50,000 ਰੁਪਈਆ। ਠੀਕ ਹੈ।
ਇੰਨੇ ਇੰਨੇ ਖੂਹ ਪੱਟਦਾ ਫਿਰਦਾ।
ਉਹ ਤਾਂ ਪੱਟੂਗਾ।
ਹੈਂ? ਕਿੱਥੋਂ ਤਪਾਇਆ ਉਹਨੇ, ਤੂੰ ਚਾਰ ਮਾਰ ਡਾਂਗਾਂ।
ਡਾਂਗਾਂ ਨਾਲ ਨਹੀਂ ਨਾ, ਜੇ ਅਗਲਾ ਉਹ ਮੇਰੇ ਮਾਰੇ ਡਾਂਗਾਂ, ਐ ਨਹੀਂ ਕੰਮ ਚੱਲਦਾ।
ਆ ਪਈ ਹੈ ਚੰਗਾ ਰੋਟੀ ਤੇ ਚਾਹ।
ਰੱਖ ਜਾ, ਕੋਈ ਗੱਲ ਨਹੀਂ, ਮੈਂ ਤਾਂ ਖਾ ਲੂੰਗਾ।
ਠੀਕ ਹੈ।
ਜਾ ਤੂੰ।
ਇਹ ਕਿਹੜੀਆਂ ਰੋਟੀਆਂ ਲੰਘਣ ਦਿੰਦੀਆਂ, ਘਰੇ ਜਾ ਕੇ ਖਾਣੀਆਂ ਪੈਣਗੀਆਂ। ਹੁਣ ਜਾ ਕੇ ਘਰੇ ਆਡਾ ਲਾਊਗੀ। ਉਹ ਸਹੀ ਬੰਦਾ ਸੀਗਾ ਨਰਮ, ਉਹਨੂੰ 10,000 ਦੇ ਫੋਨ ਪਿੱਛੇ ਕਲੇਸ਼ ਪਾ ਕੇ ਬਹਿ ਗਈ। ਚੱਲ ਹੁਣ ਘਰੇ ਹੀ ਦੇਣੇ ਆ ਜਾ ਕੇ ਦੋ ਹੱਥ। ਇਹ ਨਹੀਂ ਸਿੱਟਣ ਦਿੰਦੇ ਰੇ, ਨਾ ਕੋਈ ਕੰਮ ਕਰਨ ਦੇਣ। ਇਹਨਾਂ ਨੇ ਤਾਂ ਆਪ ਮੈਨੂੰ ਔਖਾ ਕਰਨਾ, ਨਾਲੇ ਆਪ ਹੋਣਾ। ਅਕਲ ਨਹੀਂ, ਮੌਤ ਨਹੀਂ ਇਹਨਾਂ ਨੂੰ।
ਹੈਲੋ, ਹਾਂ ਬਈ, ਆ ਸਿੱਧਾ ਆ ਜਾ ਬੱਸ ਪੁਲ ਤੋਂ। ਹਾਂ, ਮੈਂ ਘਰੇ ਆ ਤੇ ਇੱਥੇ ਬਾਹਰ ਤੇ ਲਾ ਲਾਂਗੇ। ਹਾਂ, ਆ ਜਾ। ਕਿੱਥੇ ਜੇ ਆ ਗਿਆ? ਆ ਜਾ, ਆ ਜਾ।
ਕੀ ਲਾਈ ਜਾਂਦਾ ਓਏ?
ਉਹਦਾ ਮਸ਼ੀਨ ਮੰਗਾਈ ਹੈ।
ਕਾਹਦੀ ਮਸ਼ੀਨ?
ਕੱਪੜੇ ਧੋਣ ਵਾਲੀ।
ਕਿਉਂ, ਸਿਰ 'ਚ ਮਾਰਨੀ ਆ ਤੂੰ?
ਤੇ ਕੱਪੜੇ ਧੋਇਆ ਕਰੂੰਗਾ।
ਉਹ ਕੰਜਰ ਦੇ, ਮਾੜੇ ਮੋਟੇ ਗੁੱਸੇ ਗਿਲੇ ਚੱਲਦੇ ਹੁੰਦੇ ਆ, ਤੂੰ ਐਂ ਤਾਂ ਨਹੀਂਗਾ ਵੀ ਹੁਣ ਅੱਡ ਹੀ ਹੋਣਾ ਹੈ।
ਅੱਡ ਹੀ ਹੋਵਾਂਗੇ ਯਾਰ ਰੋਜ਼ ਰੋਜ਼ ਨੂੰ। ਮੈਂ ਤਾਂ ਹੁਣ ਮੰਗਾ ਲਈ ਇੱਥੇ।
ਤਾਂ ਮੈਨੂੰ ਔਖਾ ਕਰਨਾ ਹੈ।
ਆਉਂਦਾ ਭਾਈ, ਆ ਗਿਆ ਬਸ ਇੱਥੇ।
ਅਕਲ ਨਹੀਂ, ਮੌਤ ਨਹੀਂ ਤੁਹਾਨੂੰ।
ਹੋਰ ਹੁਣ ਫਿਰ ਮਹਾਂ ਕੱਪੜੇ ਤਾਂ ਧੋ ਲਿਆ ਕਰਾਂਗੇ।
ਕੀ ਕੱਪੜੇ ਤੇ ਉਹ ਧੋਂਦੀ ਸੀ ਇੱਕ ਦੋ ਦਿਨਾਂ ਨਾਲ ਕੀ ਫਾਹਾ ਪੈਂਦਾ ਸੀ?
ਨਹੀਂ ਧੋਂਦੇ, ਕੋਈ ਨਹੀਂ ਧੋਂਦਾ ਸੀਗਾ। ਆਪ ਨੂੰ ਧੋਣੇ ਪੈਣਗੇ, ਰੋਟੀ ਵੀ ਮੈਂ ਤਾਂ ਦੇਣਾਗਾ।
ਹੁਣ ਤੂੰ ਬਾਕੀ ਦੇਖਣਾ ਸਾਰਾ ਕੁਝ।
ਹਾਂ, ਵਾਪਸ ਤਾਂ ਮੈਂ ਮਾਈ ਨੂੰ ਆ ਗਈ ਤਾਂ ਆ ਗਈ, ਤੇ ਨਹੀਂ ਫਿਰ ਮੈਂ
50,000 ਤੂੰ ਉਹਨਾਂ ਦੇ ਆੜ੍ਹਤੀਏ ਤੋਂ ਫੜ ਲਿਆ, ਚੱਕ ਕੇ ਫੋਨ ਲਿਆ, ਕੀ ਕਰਾਉਣਾ ਸੀ?
ਫੋਨ ਵੀ ਲਿਆਉਣਾ ਸੀ ਨਾ, ਮਸ਼ੀਨ ਲਿਆਂਦੀ ਮੈਂ, ਲਿਆਉਣੀ ਸੀ।
ਲਿਆਉਣੀ ਸੀਗੀ। ਤੇ ਇੱਕ 10,000 ਰੁਪਏ ਪਿੱਛੇ ਲੱਖਾਂ ਦਾ ਖੂਹ ਪੱਟ ਲਿਆ।
ਫਿਰ ਤਾਂ ਪੱਟੇ ਹੀ ਹੁਣ ਕਰਦੀ ਆਪਾਂ ਨੂੰ ਯਾਰ, ਕੱਲੇ ਜਣੇ ਦੇ ਲੀੜੇ ਆ। ਦੇਣੇ ਕਰਾ ਕੇ ਲੀੜੇ ਪਾਏ ਪਏ ਆ ਇੱਥੇ ਛੱਡ ਕੇ। ਕੀ ਹੁੰਦਾ ਯਾਰ, ਉੱਤੇ ਦੇਖ ਲੈ ਇਨਵਰਟਰ ਹੀ ਭਾਲਦੇ ਆ, ਇਨਵਰਟਰ ਤੇ ਚਲਾ ਲਾਂਗੇ, ਲਾਈਟ ਹੈ ਨਹੀਂ ਗੀ। ਇੱਥੇ ਪਿਆ ਪਿਆ ਤੇ ਚਲਾ ਲਾਂਗੇ। ਤਾਰੀ ਆਊਗੀ ਪਾ ਕੇ ਦੇਖੋ ਵਧੀਆ। ਯਾਰ ਚੀਟੀ ਮਾਰ ਗਿਆ ਯਾਰ, ਤਾਂ ਹੀ ਨਹੀਂ ਚੱਲੀ ਮਸ਼ੀਨ। ਇਨਵਰਟਰ ਵੀ ਨਹੀਂ ਚੱਲੀ, ਮਾਰ ਗਿਆ।
ਤੂੰ ਕੀ ਕਰਨਾ ਬਾਈ?
ਮੈਂ ਲੀੜੇ ਧੋਣੇ ਆ।
ਮੇਰੀ ਗੱਲ ਸੁਣ, ਤੈਨੂੰ ਐਂ ਪਤਾ ਲੱਗਦਾ ਮੈਂ ਪੋਚੇ ਲਾਈ ਨਹੀਂ, ਲਿਬੜੇ ਪੈਰ ਲੈ ਕੇ ਬਾਹਰ ਆ ਗਿਆ।
ਪੋਚੇ ਨੂੰ ਹੁਣ ਕੀ ਐ?
ਮੇਰੀ ਗੱਲ ਸੁਣ, ਇੱਧਰ ਆ, ਮੈਂ ਪੋਚੇ ਲਾਈ ਜਾਂਦੀ ਹਾਂ।
ਕੁਛ ਨਹੀਂ ਹੁੰਦਾ ਪੋਚਿਆਂ ਨੂੰ।
ਮੈਂ ਹੱਥ ਮਾਰੀ ਨਹੀਂ, ਇਨਵਰਟਰ ਤੇ ਨਾ ਛੱਡੀ ਨਾ ਮਸ਼ੀਨ।
ਨਾ, ਕੁਛ ਨਹੀਂ ਹੁੰਦਾ।
ਹਾਂ, ਆਪਣੀ ਲੜਾਈ ਵਾਲੀ ਹੋ ਜੂਗੀ।
ਕੁਛ ਨਹੀਂ ਹੁੰਦਾ ਯਾਰ, ਮੈਂ ਲੀੜੇ ਤਾਂ ਧੋਣੇ ਆ, 5 ਦਿਨ ਹੋ ਗਏ।
ਧੋਣੇ ਤੇ ਫਿਰ ਜਦੋਂ ਲਾਈਟ ਆ ਗਈ ਉਦੋਂ ਧੋਈ, ਹੁਣ ਇਨਵਰਟਰ ਤੇ ਧੋਣੇ ਨੇ।
ਲਾਈਟ ਦਾ ਕੀ ਪਤਾ ਕਦੋਂ ਆਊ।
ਹੈਂ? ਵੀ ਤੂੰ ਕੀ ਹਾਲ ਕਰਤਾ, ਮੈਂ ਹੁਣ ਤਾਂ ਪੋਚੇ ਲਾ ਕੇ ਹਟੀ, ਤੈਨੂੰ ਇੰਨਾ ਨਹੀਂ ਪਤਾ ਲੱਗਦਾ?
ਮੈਂ ਜਾਣਾ ਲੀੜੇ ਸੁਕਾ ਕੇ ਪਾ ਕੇ।
ਸਾਰਤਾ, ਉਹ ਲੱਗਾ ਠੀਕ ਹੀ ਗੱਲ ਸਾਰਤਾ, ਆ ਜਾਣ ਦੇ ਤੇਰੇ ਪਤੰਦਰ ਨੂੰ, ਅੱਜ ਮੈਂ ਦੱਸੂ ਤੇਰੀ ਤਾਂ ਕਰਾਊਂ ਛਿਤਰੋਲ ਮੈਂ ਉਹਦੇ ਤੋਂ। ਤੇਰੀ ਲੱਤ ਤੋੜ ਕੇ ਬਹਾਵਾਂਗੇ, ਤੂੰ ਐਵੇਂ ਨਹੀਂ ਟਿਕਦਾ। ਕੀ ਹਾਲ ਇੱਧਰ ਕਰਤਾ ਤੂੰ?
ਯਾਰ ਭਾਵੇਂ ਨਾ ਮੱਚ ਗਿਆ ਤੇ ਇਹਨੂੰ ਕਰਕੇ ਬੰਦ, ਰੋਟੀ ਖਾਂਦੇ ਆ। ਚੱਕ ਬੰਦ ਕਰਤੀ ਤਾਂ ਰੋਟੀ ਖਾ ਕੇ ਆਏ। ਰੋਟੀ ਵੀ ਨਹੀਂ, ਰੋਟੀ ਅੱਧੀ, ਫੇਰ ਕਹਿੰਦਾ ਲੜਦਾ ਹੈਗਾ। ਹੋਰ ਕੀ ਆ, ਰੋਟੀ ਤਾਂ ਪਕਾ ਦੋ ਵੀ।
ਬਾਈ, ਗੱਲ ਸੁਣ ਮੇਰੀ। ਫਿਰ ਕਹਿੰਦਾ ਤੂੰ ਲੜਦਾ ਯਾਰ।
ਕੀ ਹੋ ਗਿਆ?
ਉਹ ਚ ਰੋਟੀ ਅੱਧੀ ਹੈ, ਰੋਟੀ ਤਾਂ ਪਕਾ ਸਕਦੇ ਬੁੜੀਆਂ।
ਪਕਾਈ ਨਹੀਂ?
ਨਾ।
ਉਹ ਯਾਰ, ਇਹਨਾਂ ਨੇ ਤਾਂ ਨਾ ਮੈਨੂੰ ਵੀ ਮਾਰਤਾ।
ਅੱਧੀ ਰੋਟੀ ਹੈ ਲੈ, ਫਿਰ ਕਹਿੰਦਾ ਲੜਦਾ ਅਗਲਾ।
ਕੀ ਕਰਾਂ ਯਾਰ, ਮੈਂ ਕਰਦਾ ਗੱਲ ਕਰਦਾ।
ਗੱਲ ਕੀ ਕਰਦਾ? ਫਿਰ ਤੂੰ ਆਖੇਂਗਾ ਕੋਈ ਬੰਜ ਕੱਢਤਾ। ਮੈਂ ਮਾਈ ਨੂੰ ਪੁੱਛਦਾ ਫੋਨ
ਮੇਰੀ ਗੱਲ ਇੱਕ ਕਰਕੇ। ਤੂੰ ਫੋਨ ਪਿੱਛੇ, ਉਹ ਤਾਂ ਕਮਲੀ ਹੈ, ਤੂੰ ਕਿਉਂ ਘਰ ਖਰਾਬ ਕਰਦਾ ਹੈ?
ਉਹ ਆਪ ਤਾਂ ਹਟਦੀ ਨਹੀਂ ਬੋਲਣੋਂ, ਲੈ ਰੋਟੀ ਨਹੀਂ ਪਕਾਈ।
ਉਹਨੇ ਤਾਂ ਮੈਥੋਂ ਛਿੱਤਰ ਖਾਣੇ ਆ, ਹੋਰ ਕੋਈ ਗੱਲ ਨਹੀਂ, ਅਕਲ ਨਹੀਂ ਉਹਨੂੰ, ਮੌਤ ਨਹੀਂ।
ਮੈਂ ਮਾਤਾ ਨੂੰ ਫੋਨ ਕਰਕੇ ਪੁੱਛਦਾ ਜੇ ਆਉਂਦੀ ਆ ਤਾਂ ਠੀਕ ਹੈ, ਨਹੀਂ ਫਿਰ ਮੈਂ ਤਾਂ ਕੋਈ ਕਰਦਾ ਹੱਲ।
ਕੋਈ ਹੱਲ ਨਹੀਂ, ਕੋਈ ਨਹੀਂ, ਮੈਂ ਕਹਿਣਾਗਾ ਰੋਟੀ ਦਾ ਤਾਂ।
ਚੱਲ ਮੈਂ ਪੁੱਛਦਾ ਫੋਨ ਕਰਕੇ ਉਹਨਾਂ ਨੂੰ।
ਤੇ ਤੂੰ ਕੋਈ ਨਹੀਂ, ਤੂੰ ਬਹਿ ਜਾ, ਕੋਈ ਨਹੀਂ, ਮੈਂ ਆਉਣਾ।
ਠੀਕ ਹੈ।
ਮੈਂ ਕਹਿਣਾ। ਅਜੇ ਲਾਇਆ ਨਹੀਂ ਪੋਚਾ?
ਪੋਚਾ ਤਾਂ ਮੈਂ ਲਾਤਾ ਸੀ। ਨਾ ਤਾਂ ਮੈਂ ਪੋਚਾ ਲਾਤਾ ਸੀ ਕਿ ਮੈਂ ਇੱਥੋਂ ਦੀ ਆਇਆ ਏ, ਲਿਆਇਆ ਉਹ ਪਤਾ ਨਹੀਂ ਮਸ਼ੀਨ ਪੁਰਾਣੀ ਧਰਾਣੀ ਕੀ ਲਿਓ ਹੈ, ਆ ਕੇ ਇਨਵਰਟਰ ਤੇ ਆ ਕੇ, ਮੈਂ ਤਾਂ ਲਾਈਟ ਹੈ ਨਹੀਂ ਸੀ, ਇਨਵਰਟਰ ਤੇ ਮਸ਼ੀਨ ਛੱਡਦਾ ਕਿ ਲੀੜੇ ਧੋਣਾ ਹੈਗਾ।
ਅੱਛਾ।
ਹੈ ਤੇ ਆ ਮੈਂ ਇੱਥੇ ਪੋਚਾ ਲਾਇਆ ਸੀ, ਪਾ ਕੇ ਬਾਹਰ ਆਏ ਤੇ ਜਾ ਕੇ ਨਾ ਮੈਨੂੰ ਲੱਗਦਾ ਇਨਵਰਟਰ ਸਾੜਤਾ, ਪੱਟਤਾ 20,000 ਦਾ ਖੂਹ ਹੈ।
ਤੂੰ ਆਪ ਦਾ ਨਾ ਰਗੜਾਈ ਪੁਣਾ ਛੱਡ, ਮੈਂ ਤੇਰੇ ਲਾਵਾਂ ਚਾਪੜਾ ਤੇ ਰੋਟੀਆਂ ਤੂੰ
ਉਹਦੇ ਪਿੱਛੇ ਮੈਨੂੰ ਕੁੱਟੀ ਕੱਟੀ ਜਾਣਾ ਹੈ।
ਹੈਂ? ਬਿੰਦੇ ਬੱਚੇ ਜਲੂਸ ਕੱਢ ਦੇ, ਰੋਟੀ ਨਹੀਂ ਬਣਾ ਹਾਜੇ। ਘਰ ਅੱਠੋ ਬੀਟ ਕਰਵਾਤਾ ਕੱਲੀ ਜਣੀ ਨੇ। ਜਲੂਸ ਕੱਢ ਛੱਡੇ। ਹਾਂ।
ਮੇਰੀ ਗੱਲ ਸੁਣ ਭਾਈ।
ਹਾਂ।
ਮੈਂ ਕਰਦਾ ਮਾਤਾ ਨੂੰ ਫੋਨ, ਮਾਂ ਨੂੰ। ਤੇ ਪੁੱਛਦਾ ਉਹਨੂੰ ਫਿਰ ਮੈਂ ਵੀ ਕਿਵੇਂ ਕੁਛ ਹੋਊਗਾ। ਮਾਤਾ ਨੂੰ ਫੋਨ ਕਰਕੇ ਕਿਰਾਂ ਪੁੱਛਦਾ ਮੈਂ।
ਹਾਂ।
ਤੇ ਉਹਨੂੰ ਸੱਦ ਦਾਂਗਾ।
ਉਹ ਸੱਦ ਲਾ ਕੀ, ਮੈਥੋਂ ਤਾਂ ਚਪੜਾ ਵੱਜਿਆਗਾ, ਮੈਂ ਰੋਟੀਆਂ ਨਹੀਂ ਬਣਾਈਆਂ ਬਿਨਾਂ ਗੱਲ ਤੋਂ।
ਤੂੰ ਕਲੇਸ਼ ਨਾ ਪਾ, ਕੋਈ ਗੱਲ ਨਹੀਂ।
ਕਲੇਸ਼ ਕਲੂਸ਼ ਤਾਂ ਕੋਈ ਗੱਲ ਨਹੀਂ, ਠੀਕ ਹੈ। ਮੈਂ ਇਨਵਰਟਰ ਜਿਹਾ ਦਿਖਾ ਲਿਆ ਵਾ, ਉਹਦੇ ਪਿੱਛੇ ਕਲੇਸ਼ ਪਿਆ ਪਿਆ, ਲਾਈਟ ਉੱਡ ਗਈ, ਫਲਾਨਾ ਹੋ ਗਿਆ।
ਕੋਈ ਗੱਲ ਨਹੀਂ,
ਤੂੰ ਉਹਦੇ ਨਾਲ ਪੰਗੇ ਕਿਉਂ ਲਈ ਜਾਂਦਾ?
ਉਹ ਮੈਂ ਤਾਂ ਲੀੜੇ ਧੋਣਾ ਚਲਾ ਕੇ।
ਲੀੜੇ ਤੋਂ।
ਹਾਂ ਮਾਂ, ਆ ਜਾਓ। ਹੈਂ? ਕਿੱਦੇ? ਉਹ ਘਰੇ ਕਲੇਸ਼ ਪਿਆ ਪਿਆ ਗਾ, ਕੋਈ ਰੋਟੀ ਨਹੀਂ ਪਕਾਉਂਦਾ ਤੇ ਤੂੰ ਆ ਜਾ। ਹੋਰ ਉਹ ਪਕਾਉਂਦੇ ਨੇ ਰੋਟੀ, ਮੈਂ ਤਾਂ ਮਸ਼ੀਨ ਵੀ ਲਿਆਇਆ ਲੀੜੇ ਧੋਣ ਵਾਸਤੇ ਆਪਦੇ ਵਾ। ਹੈਂ? ਚੱਲ ਆ ਜਾ ਫਿਰ, ਅੱਜ ਹੀ ਆ ਜਾ। ਹਾਂ, ਘਰੇ ਕਲੇਸ਼ ਫੇਰ ਆਖੇਂ, ਹਾਂ, ਉਹ ਫੇਰ ਤੂੰ ਨਾ ਆਖੇਂ ਵੀ ਕੋਈ ਬੰਝ ਕੱਟਤਾ ਖੜਾ। ਆਹੋ, ਚੰਗਾ।
ਸੁਖਜੀਤ ਬੋਲਦਾ? ਸੁਖਜੀਤ ਭਾਈ, ਮੇਰੇ ਕੋਲ ਤਾਰੀ ਦਾ ਫੋਨ ਆਇਆ ਸੀ। ਉਹ ਕਹਿੰਦਾ ਨਾ ਮੇਰੇ ਲੀੜੇ ਧੋਤੇ ਆ, ਨਾ ਮੈਨੂੰ ਰੋਟੀ ਪਕਾ ਕੇ ਦਿੱਤੀ ਐ। ਲੀੜੇ ਧੋਣ ਨੂੰ ਤਾਂ ਮੈਂ ਮਸ਼ੀਨ ਲਿਆਇਆ, ਤੇ ਤੁਸੀਂ ਰੋਟੀ ਕਿਉਂ ਨਹੀਂ ਉਹਦੀ ਪਕਾਈ? ਹੈਂ? ਮੈਨੂੰ ਦੋ ਦਿਨ ਜਾਣ ਵੀ ਕਿਤੇ ਦੇ ਦਿਆ ਕਰੋ, ਦੋ ਦਿਨ ਮਗਰੋਂ ਹੀ ਮੇਰੇ ਆਹ ਕੁਛ ਕਰਨ ਲੱਗ ਗਏ। ਹੈਂ? ਚੰਗਾ ਭਾਈ, ਅੱਜ ਦਾ ਦਿਨ ਤਾਂ ਮੈਥੋਂ ਆਈਦਾ ਨਹੀਂ, ਕੁੜੀ ਗਈ ਵੀ ਆ, ਉਹਦੇ ਆਈ ਤੋਂ ਆਊਂਗੀ। ਤੇ ਕੱਲ੍ਹ ਨੂੰ ਮੈਂ ਆ ਜਾਊਂਗੀ, ਤੇ ਲੜਿਓ ਨਾ, ਚੰਗਾ? ਹਾਂ, ਕੱਲ੍ਹ ਤੜਕੇ ਮੈਂ ਜ਼ਰੂਰ ਆ ਜੂੰ, ਹੁਣ ਲੜਿਓ ਨਾ, ਬੋਲਿਓ ਨਾ, ਤੜਕੇ ਮੈਂ ਜ਼ਰੂਰ ਆ ਜੂੰ, ਚੰਗਾ?